ਸਾਹਿਲ ਦੀ ਮਾਂ ਦੀ ਮੌਤ ਹੋਈ ਤਾਂ ਉਸ ਦੀ ਸੌਤੇਲੀ ਮਾਂ ਨੇ ਸਾਹਿਲ 'ਤੇ ਇਲਜ਼ਾਮ ਲਗਾ ਦਿੱਤਾ ਕਿ ਸਾਹਿਲ ਨੇ ਮੇਰੀ ਬੇਟੀ ਦੇ ਨਾਲ ਜ਼ਬਰਦਸਤੀ ਕੀਤੀ ਹੈ, ਤਾਂ ਕਿ ਉਸ ਦਾ ਬਾਪ ਉਸ ਨੂੰ ਘਰ ਤੋਂ ਕੱਢ ਦਵੇ ਤੇ ਸਾਰੀ ਜਾਇਦਾਦ ਉਸ ਦੀ ਬੇਟੀ ਨੂੰ ਮਿਲ ਜਾਵੇ। ਸਾਹਿਲ ਦੇ ਬਾਪ ਨੇ ਜਦ ਇਹ ਸੁਣਿਆ ਤਾਂ ਉਸ ਨੇ ਸਾਹਿਲ ਨੂੰ ਬਹੁਤ ਮਾਰਿਆ ਤੇ ਪੁਲਿਸ ਉਸ ਨੂੰ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਲੈ ਗਈ, ਜਿੱਥੇ ਅਦਾਲਤ ਨੇ 15 ਸਾਲ ਦੇ ਸਾਹਿਲ ਨੂੰ ਸਜ਼ਾ-ਏ-ਮੌਤ ਸੁਣਾ ਦਿੱਤੀ ਤੇ 15 ਦਿਨਾਂ ਬਾਅਦ ਜਦ ਸਾਹਿਲ ਨੂੰ ਫਾਂਸੀ 'ਤੇ ਲਟਕਾਇਆ ਜਾਣ ਲੱਗਾ ਤਾਂ ਸੌਤੇਲੀ ਮਾਂ ਤੇ ਉਸ ਦੀ ਬੇਟੀ ਸਾਹਿਲ ਨੂੰ ਫਾਂਸੀ 'ਤੇ ਲਟਕਦਾ ਦੇਖ ਕੇ ਬਹੁਤ ਖੁਸ਼ ਹੋ ਰਹੀਆਂ ਸਨ। ਉਸੇ ਵਕਤ ਸਾਹਿਲ ਦੇ ਚਿਹਰੇ 'ਤੇ ਮੁਸਕਰਾਹਟ ਦੇਖ ਕੇ ਉਹਨਾਂ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ, ਕਿਉਂਕਿ ਆਪਣੀ ਉਮਰ ਦੇਖ ਤੇ ਆਪਣੀ ਕਰਤੂਤ ਦੇਖ, ਕੌਣ ਕਹੇਗਾ ਕਿ 15 ਸਾਲ ਦਾ ਬੱਚਾ ਇਸ ਤਰ੍ਹਾਂ ਗੰਦੀ ਹਰਕਤ ਵੀ ਕਰ ਸਕਦਾ ਹੈ। ਇਸ ਉਮਰ ਦੇ ਬੱਚੇ ਤਾਂ ਖੇਲ-ਕੂਦ ਵਿੱਚ ਲੱਗੇ ਰਹਿੰਦੇ ਹਨ, ਪਰ ਤੂੰ ਤਾਂ ਆਖਿਰ ਅਜਿਹੀ ਕੀ ਵਜ੍ਹਾ ਸੀ ਕਿ ਤੂੰ ਇਹ ਸਭ ਕਰਨ ਲੱਗ ਗਿਆ? ਕੀ ਤੇਰੇ ਦੋਸਤ ਤੇਰੇ ਤੋਂ ਵੱਡੀ ਉਮਰ ਦੇ ਹਨ ਜਾਂ ਫਿਰ ਤੇਰੇ ਘਰ ਦਾ ਮਾਹੌਲ ਹੀ ਅਜਿਹਾ ਸੀ, ਜਿਹੜਾ ਤੂੰ ਇੰਨਾ ਵੱਡਾ ਪਾਪ ਕਰ ਬੈਠਿਆ? ਨਿਊਜ਼ ਰਿਪੋਰਟਰ ਆਰੋਹੀ 15 ਸਾਲ ਦੇ ਸਾਹਿਲ ਨੂੰ ਸਵਾਲ ਕਰ ਰਹੀ ਸੀ। ਉਸ ਦੀ ਵੀਡੀਓ ਬਣਾਈ ਜਾ ਰਹੀ ਸੀ, ਜਦਕਿ ਉਹ ਜੇਲ੍ਹ ਦੀਆਂ ਸਲਾਖਾਂ ਨੂੰ ਫੜ ਕੇ ਸਿਰ ਝੁਕਾ ਕੇ ਬੈਠਾ ਹੋਇਆ ਸੀ। ਕਈ ਸਵਾਲ ਉਸ ਨੂੰ ਹੁਣ ਤੱਕ ਕੀਤੇ ਜਾ ਚੁੱਕੇ ਸਨ, ਪਰ ਉਹ ਕੁਝ ਬੋਲ ਹੀ ਨਹੀਂ ਰਿਹਾ ਸੀ। ਕਈ ਸਵਾਲ ਸਨ ਜਿਨ੍ਹਾਂ ਦਾ ਜਵਾਬ ਰਿਪੋਰਟਰ ਆਰੋਹੀ ਲੈਣਾ ਚਾਹੁੰਦੀ ਸੀ, ਪਰ ਜਦ ਉਸ ਮੁੰਡੇ ਨੇ ਕੁਝ ਨਾ ਬੋਲਿਆ ਤਾਂ ਉਹ ਇਹ ਕਹਿ ਕੇ ਉਸ ਦੀ ਬੇਇੱਜ਼ਤੀ ਕਰਨ ਲੱਗੀ ਕਿ ਜਦ ਤੂੰ ਇਹ ਪਾਪ ਕਰ ਰਿਹਾ ਸੀ, ਉਸ ਵਕਤ ਤਾਂ ਤੈਨੂੰ ਸ਼ਰਮ ਨਹੀਂ ਆਈ, ਤਾਂ ਫਿਰ ਹੁਣ ਦੱਸਦੇ ਹੋਏ ਕਿਉਂ ਸ਼ਰਮਾ ਰਿਹਾ ਏਂ? ਖੈਰ, ਇੱਕ ਦੇ ਨਾਲ ਦੋ ਤੇ ਫਿਰ ਦੋ ਦੇ ਨਾਲ ਤਿੰਨ ਗੱਲਾਂ ਜੋੜ ਕੇ ਰਿਪੋਰਟ ਤਿਆਰ ਕਰ ਦਿੱਤੀ ਗਈ ਸੀ ਕਿ 15 ਸਾਲ ਦੇ ਸਾਹਿਲ ਨੇ ਆਪਣੀ ਹੀ ਸੌਤੇਲੀ ਭੈਣ ਮੋਨਿਕਾ ਦੀ ਇੱਜ਼ਤ ਨੂੰ ਹੱਥ ਪਾਇਆ ਸੀ। ਇਹ ਸ਼ਬਦ ਸਨ ਜੋ ਹਰ ਇੱਕ ਨੂੰ ਉਸ ਨਾਲ ਨਫ਼ਰਤ ਮਹਿਸੂਸ ਕਰਵਾ ਰਹੇ ਸਨ। ਕੋਈ ਵੀ ਨਹੀਂ ਸੋਚ ਸਕਦਾ ਸੀ ਕਿ ਇਹ 15 ਸਾਲ ਦਾ ਬੱਚਾ ਅਜਿਹੀ ਗੰਦੀ ਹਰਕਤ ਕਰ ਸਕਦਾ ਹੈ। ਭਾਵੇਂ ਕਿ ਸਾਹਿਲ 15 ਸਾਲ ਦਾ ਸੀ, ਪਰ ਉਸਦਾ ਸਰੀਰ ਭਰਵਾਂ ਸੀ ਤੇ ਨੈਣ-ਨਕਸ਼ ਤੇ ਸਰੀਰ ਦੀ ਬਣਾਵਟ ਅਜਿਹੀ ਸੀ ਕਿ ਉਹ 15 ਸਾਲ ਦੀ ਉਮਰ ਵਿੱਚ ਵੀ 18 ਸਾਲ ਦਾ ਨੌਜਵਾਨ ਲੱਗਦਾ ਸੀ। ਉਹ ਨਿਊਜ਼ ਰਿਪੋਰਟਰ ਤਾਂ ਉੱਥੋਂ ਜਾ ਚੁੱਕੀ ਸੀ, ਪਰ ਸਾਹਿਲ ਇੱਕ ਕੋਨੇ ਵਿੱਚ ਬੈਠਾ ਸੀ। ਜਿਸ ਜੇਲ੍ਹ ਵਿੱਚ ਉਸ ਨੂੰ ਰੱਖਿਆ ਗਿਆ ਸੀ, ਉਸ ਵਕਤ ਉੱਥੇ ਉਸ ਤਰ੍ਹਾਂ ਦੇ ਹੋਰ ਵੀ ਕਈ ਬੱਚੇ ਸਨ, ਪਰ ਸਾਰੇ ਹੀ ਉਸ ਤੋਂ ਦੂਰ-ਦੂਰ ਹੋ ਕੇ ਬੈਠੇ ਸਨ, ਉਸ ਨੂੰ ਬੁਰਾ-ਭਲਾ ਕਹਿ ਰਹੇ ਸਨ। ਇੱਥੇ ਆਏ ਹੋਏ ਉਸ ਨੂੰ 8 ਦਿਨ ਹੋ ਗਏ ਸਨ ਤੇ ਇਹ 8 ਦਿਨ ਉਸ ਲਈ ਕਿਸੇ ਭਿਆਨਕ ਸੁਪਨੇ ਨਾਲੋਂ ਘੱਟ ਨਹੀਂ ਸਨ। ਉਸ ਨੇ ਆਪਣੇ ਮੂੰਹ ਤੋਂ ਇੱਕ ਸ਼ਬਦ ਵੀ ਨਹੀਂ ਕੱਢਿਆ ਸੀ। ਰਾਤ ਨੂੰ ਜਦ ਸਾਰੇ ਸੌਂ ਜਾਂਦੇ ਤਾਂ ਉਹ ਬੈਠਾ ਰੋਂਦਾ ਰਹਿੰਦਾ ਸੀ। ਉਹ ਰੋ-ਰੋ ਕੇ ਆਪਣੀ ਮਾਂ ਨੂੰ ਯਾਦ ਕਰਦਾ ਰਹਿੰਦਾ ਕਿ ਜੇ ਉਸ ਦੀ ਮਾਂ ਜਿਉਂਦੀ ਹੁੰਦੀ ਤਾਂ ਉਸ ਨਾਲ ਇਹ ਸਭ ਕੁਝ ਨਾ ਹੋ ਰਿਹਾ ਹੁੰਦਾ। ਫਿਰ ਉਸ ਨੂੰ ਇਹ ਵੀ ਡਰ ਸੀ ਕਿ ਅਗਲੇ ਹਫ਼ਤੇ ਉਸ ਨੂੰ ਫਾਂਸੀ 'ਤੇ ਲਟਕਾ ਦਿੱਤਾ ਜਾਵੇਗਾ, ਉਹ ਵੀ ਉਸ ਗੁਨਾਹ ਦੇ ਲਈ ਜਿਸ ਦੇ ਬਾਰੇ ਉਸ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਸਾਹਿਲ ਅਜੇ ਸੌਣ ਲਈ ਬਿਸਤਰ 'ਤੇ ਲੇਟਿਆ ਹੀ ਸੀ ਕਿ ਉਸੇ ਵਕਤ ਉਸ ਤੋਂ ਵੱਡੀ ਉਮਰ ਦੇ ਲੋਫਰ ਕਿਸਮ ਦੇ ਮੁਜਰਮ ਮੁੰਡੇ ਉੱਥੇ ਆ ਗਏ।
ਅਗਲੇ ਹੀ ਪਲ ਉਹਨਾਂ ਨੇ ਉਸ ਨੂੰ ਬਿਸਤਰ ਤੋਂ ਥੱਲੇ ਸੁੱਟ ਦਿੱਤਾ। ਕਹਿਣ ਲੱਗਿਆ ਕਿ ਮੈਂ ਇੱਥੇ ਦਾ ਡੌਨ ਹਾਂ ਤੇ ਬਿਸਤਰ 'ਤੇ ਵੀ ਮੈਂ ਹੀ ਸੌਂਵਾਂਗਾ, ਤੂੰ ਜ਼ਮੀਨ 'ਤੇ ਲੇਟ ਕੇ ਸੌਂ ਜਾ। ਬਿਨਾਂ ਕਿਸੇ ਨਾਲ ਕੋਈ ਬਹਿਸ ਕੀਤੇ ਸਾਹਿਲ ਚੁੱਪਚਾਪ ਇੱਕ ਕੋਨੇ ਵਿੱਚ ਬੈਠ ਗਿਆ। ਉਸ ਦੇ ਮੱਥੇ 'ਤੇ ਹਾਲੇ ਵੀ ਕਈ ਜ਼ਖ਼ਮ ਅਤੇ ਨੀਲਾਂ ਦੇ ਨਿਸ਼ਾਨ ਸਨ। ਪਹਿਲਾਂ ਤਾਂ ਗੁਨਾਹ ਕਬੂਲ ਕਰਨ ਦੇ ਲਈ ਉਸ ਨੂੰ ਟੌਰਚਰ ਕੀਤਾ ਗਿਆ ਸੀ। ਡਰਦੇ ਮਾਰੇ ਉਸ ਨੇ ਖੁਦ ਹੀ ਆਪਣੀ ਜ਼ੁਬਾਨ ਤੋਂ ਕਬੂਲ ਕਰ ਲਿਆ ਸੀ ਕਿ ਉਸ ਨੇ ਹੀ ਆਪਣੀ ਸੌਤੇਲੀ ਭੈਣ ਦੀ ਇੱਜ਼ਤ 'ਤੇ ਹੱਥ ਪਾਇਆ ਹੈ। ਹਾਲਾਂਕਿ ਉਹ ਤਾਂ ਇੰਨਾ ਮਾਸੂਮ ਸੀ ਕਿ ਕੁਝ ਜਾਣਦਾ ਵੀ ਨਹੀਂ ਸੀ ਕਿ ਉਸ ਦੀ ਗਲਤੀ ਕੀ ਹੈ। ਖੈਰ, ਮਾਰ ਤੋਂ ਬਚਣ ਦੇ ਲਈ ਉਸ ਨੇ ਗੁਨਾਹ ਕਬੂਲ ਕਰ ਲਿਆ ਸੀ ਤੇ ਫਿਰ ਅਦਾਲਤ ਵਿੱਚ ਉਸ ਨੂੰ ਇਹ ਸਜ਼ਾ ਸੁਣਾ ਦਿੱਤੀ ਗਈ ਸੀ ਕਿ ਉਸ ਨੂੰ ਫਾਂਸੀ ਦਿੱਤੀ ਜਾਵੇਗੀ। ਨਾ ਤਾਂ ਉਸ ਦਾ ਬਾਪ ਕੁਝ ਬੋਲਿਆ ਸੀ ਤੇ ਨਾ ਹੀ ਉਸ ਦੀ ਸੌਤੇਲੀ ਮਾਂ ਨੇ ਅੱਗੇ ਵਧ ਕੇ ਉਸ ਨੂੰ ਮਾਫ਼ ਕਰਨਾ ਚਾਹਿਆ ਸੀ। ਮੌਤ ਦਾ ਡਰ ਦਿਨ ਪਰ ਦਿਨ ਸਾਹਿਲ ਦੇ ਚਿਹਰੇ 'ਤੇ ਵਧਦਾ ਦਿਖਾਈ ਦੇ ਰਿਹਾ ਸੀ। ਉਹ ਤਾਂ ਬੇਕਸੂਰ ਹੀ ਇਸ ਜ਼ੁਲਮ ਦਾ ਸ਼ਿਕਾਰ ਹੋ ਰਿਹਾ ਸੀ। ਜੇਲ੍ਹ ਵਿੱਚ ਨਾ ਤਾਂ ਖਾਣ ਨੂੰ ਕੁਝ ਠੀਕ ਨਾਲ ਦਿੱਤਾ ਜਾਂਦਾ ਸੀ ਤੇ ਨਾ ਹੀ ਸੌਣ ਲਈ ਠੀਕ ਬਿਸਤਰ ਸੀ। ਸਾਹਿਲ ਦੇ ਨਾਲ ਜਾਨਵਰਾਂ ਵਰਗਾ ਸਲੂਕ ਕੀਤਾ ਜਾ ਰਿਹਾ ਸੀ। ਉਸ ਦੇ ਨਾਲ ਰਹਿੰਦੇ ਮੁੰਡੇ ਉਸ ਨੂੰ ਇਹ ਕਹਿ ਕੇ ਉਸ ਦੀ ਬੇਇੱਜ਼ਤੀ ਕਰਦੇ ਕਿ ਅਸੀਂ ਤਾਂ ਫਿਰ ਵੀ ਚੋਰੀ ਚਕਾਰੀ ਕੀਤੀ ਹੈ ਤਾਂ ਜੇਲ੍ਹ ਵਿੱਚ ਆਏ ਹਾਂ, ਪਰ ਤੂੰ ਕਿਵੇਂ ਦਾ ਬੇਗੈਰਤ ਐਂ ਆਪਣੀ ਹੀ ਭੈਣ ਦੇ ਨਾਲ। ਓਏ ਸੌਤੇਲੀ ਸੀ ਪਰ ਹੈ ਤਾਂ ਭੈਣ ਹੀ ਸੀ ਨਾ, ਤੂੰ ਉਸ ਦੀ ਇੱਜ਼ਤ ਨੂੰ ਹੱਥ ਪਾਇਆ, ਤੇਰੇ ਵਰਗੇ ਨੂੰ ਤਾਂ ਕੌੜੇ ਮਾਰਨੇ ਚਾਹੀਦੇ ਹਨ। ਇੰਨਾ ਕਹਿ ਕੇ ਜੇਲ੍ਹ ਦੇ ਬਾਕੀ ਸਾਰੇ ਮੁੰਡੇ ਉਸ ਨੂੰ ਮਾਰਨਾ ਸ਼ੁਰੂ ਕਰ ਦਿੰਦੇ। ਉਸ ਦੀ ਨੱਕ ਵਿੱਚੋਂ ਵੀ ਖੂਨ ਵਹਿਣ ਲੱਗਿਆ ਸੀ। ਹੌਲਦਾਰ ਦੂਰ ਬੈਠਾ ਇਹ ਸਾਰਾ ਨਜ਼ਾਰਾ ਦੇਖ ਰਿਹਾ ਸੀ। ਉਹ ਵੀ ਸਾਹਿਲ ਨੂੰ ਨਫ਼ਰਤ ਕਰਦਾ ਸੀ। ਜਦ ਉਸਨੂੰ ਥੋੜ੍ਹਾ ਬਹੁਤਾ ਤਰਸ ਆਇਆ ਤਾਂ ਉਸਨੇ ਬਾਕੀ ਮੁੰਡਿਆਂ ਨੂੰ ਭਜਾਇਆ ਸੀ। ਫਿਰ ਕਿਸੇ ਬੇਜਾਨ ਚੀਜ਼ ਦੀ ਤਰ੍ਹਾਂ ਸਾਹਿਲ ਨੂੰ ਘੜੀਸ ਕੇ ਇੱਕ ਪਾਸੇ ਸੁੱਟ ਦਿੱਤਾ। ਪਾਣੀ ਉਸ ਦੇ ਮੂੰਹ 'ਤੇ ਮਾਰਿਆ ਕਿ ਜੇ ਹੋਸ਼ ਆਉਂਦਾ ਹੈ ਤਾਂ ਠੀਕ ਹੈ, ਨਹੀਂ ਤਾਂ ਉਸ ਨੂੰ ਚੁੱਕ ਕੇ ਜੇਲ੍ਹ ਦੇ ਹਸਪਤਾਲ ਵਿੱਚ ਲੈ ਜਾਈਏ। ਉਸ ਰਾਤ ਵੀ ਸਾਹਿਲ ਦੀ ਜ਼ਖ਼ਮਾਂ ਨਾਲ ਬੁਰੀ ਹਾਲਤ ਸੀ। ਉਹ ਰੋ ਰਿਹਾ ਸੀ। ਉਸ ਨੂੰ ਉਹ ਸਮਾਂ ਯਾਦ ਆਉਣ ਲੱਗਿਆ ਜਦ ਉਸ ਦੀ ਮਾਂ ਦੀ ਮੌਤ ਹੋਈ ਸੀ। ਉਸ ਦੀ ਮਾਂ ਦੀ ਮੌਤ ਤੋਂ ਬਾਅਦ ਸਾਹਿਲ ਦੀ ਪਰਵਰਿਸ਼ ਤੇ ਘਰ ਸੰਭਾਲਣ ਦੇ ਲਈ ਸਾਹਿਲ ਦੇ ਬਾਪ ਨੇ ਦੂਜਾ ਵਿਆਹ ਕਰਵਾ ਲਿਆ। ਉਸ ਨੂੰ ਉਹ ਸਮਾਂ ਵੀ ਯਾਦ ਸੀ ਜਦ ਉਸ ਦੇ ਪਾਪਾ ਉਸ 'ਤੇ ਆਪਣੀ ਜਾਨ ਨਿਛਾਵਰ ਕਰਦੇ ਸਨ। ਸਾਹਿਲ ਦੇ ਅੱਗੇ ਤਾਂ ਉਹਨਾਂ ਨੂੰ ਕੁਝ ਨਹੀਂ ਸੀ। ਜਦ ਨਵੀਂ ਮਾਂ ਘਰ ਵਿੱਚ ਆਈ ਸੀ, ਦੁਲਹਨ ਬਣੀ ਪਾਪਾ ਦੇ ਕਮਰੇ ਵਿੱਚ ਬੈਠੀ ਸੀ ਤਾਂ ਸਾਹਿਲ ਦੇ ਪਾਪਾ ਸਾਹਿਲ ਦਾ ਹੱਥ ਫੜ ਕੇ ਉਸ ਨੂੰ ਆਪਣੇ ਕਮਰੇ ਵਿੱਚ ਲੈ ਕੇ ਆਏ ਸਨ। ਘੁੰਡ ਚੁੱਕਦੇ ਹੀ ਸਭ ਤੋਂ ਪਹਿਲਾਂ ਸਾਹਿਲ ਦੇ ਪਾਪਾ ਨੇ ਆਪਣੀ ਨਵੀਂ ਪਤਨੀ ਨੂੰ ਇਹੀ ਕਿਹਾ ਸੀ, "ਦੇਖੋ, ਇਹ ਸਾਹਿਲ ਮੇਰਾ ਬੇਟਾ, ਮੇਰੀ ਜਾਨ ਹੈ। ਇਸ ਤੋਂ ਜ਼ਿਆਦਾ ਮੈਨੂੰ ਇਸ ਦੁਨੀਆ ਵਿੱਚ ਹੋਰ ਕੋਈ ਵੀ ਪਿਆਰਾ ਨਹੀਂ ਹੈ। ਜੇ ਤੂੰ ਚਾਹੁੰਦੀ ਐਂ ਕਿ ਸਾਡੇ ਸੰਬੰਧ ਚੰਗੇ ਰਹਿਣ ਤਾਂ ਤੂੰ ਮੇਰੇ ਬੇਟੇ ਦਾ ਦਿਲੋਂ ਜਾਨ ਤੋਂ ਖਿਆਲ ਰੱਖੀਂ।" ਇਹ ਸ਼ਬਦ ਸੁਣ ਕੇ ਸਾਹਿਲ ਦੀ ਸੌਤੇਲੀ ਮਾਂ ਦੇ ਚਿਹਰੇ 'ਤੇ ਥੋੜ੍ਹੀ ਸ਼ਿਕਨ ਆਈ ਸੀ, ਪਰ ਉਸ ਨੇ ਮੁਸਕਰਾ ਕੇ ਕਿਹਾ, "ਤੁਸੀਂ ਫਿਕਰ ਨਾ ਕਰੋ, ਜਿਵੇਂ ਮੋਨਿਕਾ ਮੇਰੀ ਬੇਟੀ ਹੈ, ਉਸੇ ਤਰ੍ਹਾਂ ਸਾਹਿਲ ਵੀ ਅੱਜ ਤੋਂ ਮੇਰਾ ਬੇਟਾ ਹੈ।" ਦਰਅਸਲ ਸੌਤੇਲੀ ਮਾਂ ਦਾ ਵੀ ਇਹ ਦੂਜਾ ਵਿਆਹ ਸੀ ਤੇ ਪਹਿਲੇ ਵਿਆਹ ਤੋਂ ਉਸ ਦੀ ਇੱਕ ਬੇਟੀ ਸੀ, ਜਿਸ ਦੀ ਉਮਰ 16 ਸਾਲ ਸੀ। ਉਸ ਰਾਤ ਸਾਹਿਲ ਦੀ ਸੌਤੇਲੀ ਮਾਂ ਨੇ ਉਸ ਦੇ ਪਾਪਾ ਨੂੰ ਇਹੀ ਕਿਹਾ ਕਿ ਮੈਂ ਦੋਨੇ ਬੱਚਿਆਂ ਦਾ ਦਿਲੋਂ ਜਾਨ ਤੋਂ ਖਿਆਲ ਰੱਖਾਂਗੀ।
ਕੁਝ ਦਿਨਾਂ ਤੱਕ ਤਾਂ ਉਹ ਦੋਨੇ ਬੱਚਿਆਂ ਦੇ ਨਾਲ ਬਰਾਬਰ ਵਿਵਹਾਰ ਕਰਦੀ ਰਹੀ। ਆਪਣੀ ਬੇਟੀ ਨੂੰ ਵੀ ਇੱਥੇ ਸਮਝਾ ਕੇ ਲੈ ਕੇ ਆਈ ਸੀ ਕਿ ਆਪਣੇ ਸੌਤੇਲੇ ਬਾਪ ਅਤੇ ਭਾਈ ਦੇ ਨਾਲ ਚੰਗਾ ਵਿਵਹਾਰ ਕਰੀਂ। ਪਰ ਜਿੰਨਾ ਸਾਹਿਲ ਮਾਸੂਮ ਤੇ ਭੋਲਾ-ਭਾਲਾ ਸੀ, ਥੋੜ੍ਹੀਆਂ ਬਹੁਤੀਆਂ ਸ਼ਰਾਰਤਾਂ ਜੋ ਉਹ ਆਪਣੀ ਮਾਂ ਦੀ ਮੌਜੂਦਗੀ ਵਿੱਚ ਕਰਦਾ ਸੀ, ਆਪਣੀ ਮਾਂ ਦੇ ਮਰਨ ਤੋਂ ਬਾਅਦ ਤਾਂ ਉਹ ਬਿਲਕੁਲ ਹੀ ਚੁੱਪਚਾਪ ਰਹਿਣ ਲੱਗਿਆ ਸੀ। ਉਸ ਦਾ ਸੁਭਾਅ ਇਸ ਤਰ੍ਹਾਂ ਬਦਲ ਗਿਆ ਸੀ ਕਿ ਜੇ ਕੋਈ ਕੰਮ ਹੁੰਦਾ ਤਾਂ ਹੀ ਬੋਲਦਾ, ਨਹੀਂ ਤਾਂ ਨਾ ਉਹ ਦੋਸਤਾਂ ਨਾਲ ਖੇਲਦਾ ਸੀ ਤੇ ਨਾ ਹੀ ਘਰ ਤੋਂ ਬਾਹਰ ਜਾਂਦਾ ਸੀ, ਸਗੋਂ ਕਮਰੇ ਵਿੱਚ ਹੀ ਬੈਠਾ ਆਪਣੀ ਪੜ੍ਹਾਈ ਕਰਦਾ ਰਹਿੰਦਾ ਸੀ। ਜਦਕਿ ਇਸ ਦੇ ਉਲਟ ਮੋਨਿਕਾ ਬਹੁਤ ਹੀ ਜਿੱਦੀ, ਢੀਠ ਤੇ ਬਦਤਮੀਜ਼ ਕਿਸਮ ਦੀ ਕੁੜੀ ਸੀ। ਹਰ ਵਕਤ ਕੋਈ ਨਾ ਕੋਈ ਫਰਮਾਇਸ਼ ਆਪਣੀ ਮਾਂ ਤੋਂ ਕਰਦੀ ਰਹਿੰਦੀ ਕਿ ਜਦ ਤੱਕ ਮਾਮੇ ਦੇ ਘਰ ਸੀ ਨਾ ਕੋਈ ਮਰਜ਼ੀ ਦੀ ਚੀਜ਼ ਖਾ ਪੀ ਸਕਦੇ ਸੀ ਤੇ ਨਾ ਹੀ ਮਰਜ਼ੀ ਦੇ ਕੋਈ ਕੱਪੜੇ ਪਾ ਸਕਦੀ ਸੀ। ਪਰ ਹੁਣ ਤਾਂ ਤੁਸੀਂ ਵਿਆਹ ਕਰਵਾ ਲਿਆ ਹੈ ਤੇ ਤੁਸੀਂ ਆਪਣੇ ਪਤੀ ਦੇ ਘਰ ਆ ਗਏ ਹੋ। ਘੱਟ ਤੋਂ ਘੱਟ ਹੁਣ ਤਾਂ ਮੈਨੂੰ ਰੋਜ਼ ਮੇਰੀ ਮਰਜ਼ੀ ਦਾ ਖਾਣਾ ਬਣਾ ਕੇ ਦਿਆ ਕਰੋ, ਮੈਨੂੰ ਨਵੇਂ-ਨਵੇਂ ਕੱਪੜੇ ਲਿਆ ਕੇ ਦਿਆ ਕਰੋ।
ਹੋ।
ਇੰਨਾ ਸੁਣਦੇ ਹੀ ਉਸ ਦੀ ਮਾਂ ਉਸ ਨੂੰ ਝਿੜਕ ਕੇ ਬੋਲੀ ਕਿ ਆਪਣੀ ਜ਼ੁਬਾਨ 'ਤੇ ਕਾਬੂ ਰੱਖਿਆ ਕਰ। ਦੇਖਿਆ ਨਾ ਕਿ ਸਾਹਿਲ ਕਿੰਨਾ ਚੰਗਾ ਬੱਚਾ ਹੈ, ਤੂੰ ਵੀ ਉਸੇ ਤਰ੍ਹਾਂ ਰਹਿਣ ਦੀ ਕੋਸ਼ਿਸ਼ ਕਰਿਆ ਕਰ। ਜੇ ਇੱਥੇ ਤੇਰੇ ਦੂਜੇ ਪਾਪਾ ਨੂੰ ਪਤਾ ਚੱਲ ਗਿਆ ਕਿ ਮੈਂ ਵਿਧਵਾ ਨਹੀਂ ਸਗੋਂ ਤਲਾਕਸ਼ੁਦਾ ਹਾਂ ਤਾਂ ਪਤਾ ਨਹੀਂ ਕੀ ਮੁਸੀਬਤ ਆ ਜਾਵੇਗੀ। ਉੱਥੇ ਵੀ ਤੇਰੀ ਤੇ ਮੇਰੀ ਇਹਨਾਂ ਹਰਕਤਾਂ ਦੀ ਵਜ੍ਹਾ ਕਰਕੇ ਹੀ ਤੇਰੇ ਸਗੇ ਬਾਪ ਨੇ ਸਾਨੂੰ ਉੱਥੇ ਰੱਖਣ ਤੋਂ ਇਨਕਾਰ ਕਰ ਦਿੱਤਾ ਸੀ। ਇੱਥੇ ਵੀ ਜੇ ਉਸੇ ਤਰ੍ਹਾਂ ਦੀਆਂ ਹਰਕਤਾਂ ਕੀਤੀਆਂ ਤਾਂ ਪਤਾ ਨਹੀਂ ਕੀ ਹੋਵੇਗਾ। ਇਸ ਲਈ ਫਿਲਹਾਲ ਆਪਣੀ ਹੱਦ ਵਿੱਚ ਰਹਿ। ਮੋਨਿਕਾ ਵੀ ਕੁਝ ਦੇਰ ਚੁੱਪ ਰਹੀ ਸੀ, ਪਰ ਜਦ ਉਹ ਮਾਸੂਮ ਤੇ ਭੋਲੇ-ਭਾਲੇ ਸਾਹਿਲ ਨੂੰ ਦੇਖਦੀ ਤਾਂ ਉਹ ਉਸ 'ਤੇ ਹੱਸਦੀ ਰਹਿੰਦੀ ਸੀ। ਉਹ ਮੌਕਾ ਦੇਖਣ ਲੱਗੀ ਕਿ ਕਦ ਉਹ ਸਾਹਿਲ ਨੂੰ ਤੰਗ ਕਰ ਸਕੇ। ਉਸ ਦਿਨ ਸਾਹਿਲ ਆਪਣਾ ਕੰਮ ਲਿਖ ਰਿਹਾ ਸੀ।
ਕੇ।
ਉਸ ਨੂੰ ਨਾ ਤਾਂ ਮੋਨਿਕਾ ਵਿੱਚ ਕੋਈ ਦਿਲਚਸਪੀ ਸੀ ਤੇ ਨਾ ਹੀ ਆਪਣੀ ਨਵੀਂ ਮਾਂ ਵਿੱਚ। ਉਹ ਬੈਠਾ ਕੰਮ ਕਰ ਰਿਹਾ ਸੀ ਕਿ ਜਦ ਉਸ ਨੂੰ ਵਾਸ਼ਰੂਮ ਜਾਣ ਦੀ ਜ਼ਰੂਰਤ ਮਹਿਸੂਸ ਹੋਈ। ਉਹ ਜਿਵੇਂ ਹੀ ਉੱਠ ਕੇ ਵਾਸ਼ਰੂਮ ਵਿੱਚ ਗਿਆ ਤਾਂ ਮੋਨਿਕਾ ਉਸਦੇ ਕਮਰੇ ਵਿੱਚ ਗਈ ਤੇ ਜਾ ਕੇ ਉਸਦੇ ਹੋਮਵਰਕ ਦੇ ਪੇਜ ਨੂੰ ਫਾੜ ਕੇ ਡਸਟਬਿਨ ਵਿੱਚ ਸੁੱਟ ਦਿੱਤਾ। ਜਦ ਸਾਹਿਲ ਵਾਪਸ ਆਇਆ ਤੇ ਆ ਕੇ ਆਪਣੇ ਰਜਿਸਟਰ ਨੂੰ ਦੇਖਿਆ ਤਾਂ ਉਹ ਘਬਰਾ ਗਿਆ। ਕਹਿਣ ਲੱਗਿਆ ਕਿ ਹੁਣੇ ਤਾਂ ਮੈਂ ਇੰਨੀ ਮਿਹਨਤ ਨਾਲ ਕੰਮ ਲਿਖਿਆ ਸੀ, ਉਹ ਕਿੱਥੇ ਗਿਆ? ਉਸ ਦੀ ਆਵਾਜ਼ ਸੁਣ ਕੇ ਸੌਤੇਲੀ ਮਾਂ ਵੀ ਉਸਦੇ ਕੋਲ ਪਹੁੰਚ ਗਈ ਸੀ। ਕਹਿਣ ਲੱਗੀ ਕਿ ਕੀ ਮਤਲਬ ਕਿੱਥੇ ਜਾ ਸਕਦਾ ਹੈ, ਕੋਈ ਬਿੱਲੀ ਬਾਂਦਰ ਥੋੜ੍ਹੀ ਨਾ ਜੋ ਕੁੱਦ ਕੇ ਇੱਥੋਂ ਉੱਥੋਂ ਚਲੇ ਗਿਆ। ਇਸੀ ਰਜਿਸਟਰ ਵਿੱਚ ਹੀ ਤਾਂ ਤੂੰ ਲਿਖਿਆ ਸੀ, ਇਸੀ 'ਚ ਹੀ ਦੇਖ ਲੈ। ਪਰ ਸਾਹਿਲ ਬਿਲਕੁਲ ਘਬਰਾ ਗਿਆ ਸੀ। ਪੂਰਾ ਰਜਿਸਟਰ ਪੇਜ ਪਲਟ-ਪਲਟ ਕੇ ਚੈੱਕ ਕਰ ਲਿਆ, ਪਰ ਜਿਹੜਾ ਹੋਮਵਰਕ ਉਸਨੇ ਲਿਖਿਆ ਸੀ ਉਹ ਕਿਤੇ ਵੀ ਨਹੀਂ ਸੀ। ਸਾਹਿਲ ਨੇ ਅਗਲੇ ਹੀ ਪਲ ਕਹਿ ਦਿੱਤਾ ਕਿ ਮੇਰੇ ਰਜਿਸਟਰ ਵਿੱਚੋਂ ਕਿਸੇ ਨੇ ਪੇਜ ਫਾੜ ਦਿੱਤੇ ਹਨ। ਇੰਨਾ ਸੁਣਨਾ ਸੀ ਕਿ ਸੌਤੇਲੀ ਮਾਂ ਕਹਿਣ ਲੱਗੀ ਕਿ ਤੇਰਾ ਕੀ ਮਤਲਬ ਹੈ, ਤੂੰ ਸਾਡੇ 'ਤੇ ਇਲਜ਼ਾਮ ਲਗਾ ਰਿਹਾ ਏਂ?
ਅਗਲੇ ਪਲ ਸਾਹਿਲ ਨੇ ਮੋਨਿਕਾ ਨੂੰ ਦੇਖਿਆ ਤੇ ਕਹਿਣ ਲੱਗਿਆ ਕਿ ਹਾਂ, ਇੱਥੇ ਮੋਨਿਕਾ ਹੀ ਮੌਜੂਦ ਸੀ, ਜ਼ਰੂਰ ਇਹ ਮੋਨਿਕਾ ਦਾ ਹੀ ਕੰਮ ਹੈ। ਇਹ ਸੁਣਨਾ ਸੀ ਕਿ ਮੋਨਿਕਾ ਨੂੰ ਤਾਂ ਜਿਵੇਂ ਲੜਾਈ ਦਾ ਮੌਕਾ ਹੀ ਚਾਹੀਦਾ ਸੀ। ਉਹ ਸਾਹਿਲ ਨਾਲ ਲੜਨ ਲੱਗੀ ਕਿ ਇਹ ਤੂੰ ਕੀ ਬਕਵਾਸ ਕਰ ਰਿਹਾ ਏਂ, ਮੈਨੂੰ ਕੀ ਜ਼ਰੂਰਤ ਪਈ ਹੈ ਤੇਰੇ ਹੋਮਵਰਕ ਦੇ ਪੇਜ ਫਾੜਨ ਦੀ, ਬਿਨਾਂ ਵਜ੍ਹਾ ਮੇਰੇ 'ਤੇ ਇਲਜ਼ਾਮ ਨਾ ਲਗਾ। ਉਸੀ ਵਕਤ ਸਾਹਿਲ ਦੇ ਪਾਪਾ ਵੀ ਘਰ ਆ ਗਏ ਸਨ। ਜਦ ਸਾਹਿਲ ਦੇ ਪਾਪਾ ਨੂੰ ਸਾਰਾ ਮਾਮਲਾ ਪਤਾ ਲੱਗਿਆ ਤਾਂ ਉਹਨਾਂ ਨੇ ਕਿਹਾ ਕਿ ਕਿਸੇ ਨੇ ਤਾਂ ਇਹ ਕਾਗਜ਼ ਫਾੜੇ ਹੀ ਹਨ ਨਾ, ਸਾਹਿਲ ਖੁਦ ਆਪਣੀ ਮਿਹਨਤ ਨਾਲ ਲਿਖਿਆ ਹੋਇਆ ਕੰਮ ਤਾਂ ਫਾੜ ਨਹੀਂ ਸਕਦਾ। ਖੈਰ, ਜੋ ਹੋਣਾ ਸੀ ਉਹ ਤਾਂ ਹੋ ਗਿਆ। ਸਾਹਿਲ ਨੇ ਸਾਰੀ ਰਾਤ ਜਾਗ ਕੇ ਆਪਣੇ ਹੱਥਾਂ ਨਾਲ ਫਿਰ ਤੋਂ ਉਹ ਹੋਮਵਰਕ ਕੰਪਲੀਟ ਕੀਤਾ ਸੀ, ਕਿਉਂਕਿ ਕੱਲ੍ਹ ਹਰ ਹਾਲਤ ਵਿੱਚ ਉਸਨੇ ਇਹ ਕੰਮ ਟੀਚਰ ਨੂੰ ਚੈੱਕ ਕਰਵਾਉਣਾ ਸੀ। ਉਸ ਤੋਂ ਬਾਅਦ ਤਾਂ ਮੋਨਿਕਾ ਨੇ ਇਹ ਜਿੱਦ ਫੜ ਲਈ ਸੀ, ਜਿਹੜਾ ਸੂਟ ਸਾਹਿਲ ਨੂੰ ਪਸੰਦ ਸੀ ਉਹ ਜਾਂ ਤਾਂ ਫਟਿਆ ਹੋਇਆ ਮਿਲਦਾ ਜਾਂ ਫਿਰ ਪ੍ਰੈਸ ਨਾਲ ਜਲਿਆ ਹੋਇਆ ਮਿਲਦਾ। ਹੁਣ ਤਾਂ ਸਾਹਿਲ ਨੂੰ ਪੱਕਾ ਯਕੀਨ ਹੋ ਗਿਆ ਸੀ ਕਿ ਮੋਨਿਕਾ ਹੀ ਹੈ ਜਿਹੜੀ ਉਸ ਤੋਂ ਜਲਦੀ ਹੈ ਤੇ ਉਸ ਦੀਆਂ ਚੀਜ਼ਾਂ ਖਰਾਬ ਕਰ ਰਹੀ ਹੈ। ਇੱਕ ਦਿਨ ਜਦ ਸਾਹਿਲ ਨੇ ਮੋਨਿਕਾ ਨੂੰ ਆਪਣੀ ਸਕੂਲ ਡਰੈਸ 'ਤੇ ਰੰਗ ਸੁੱਟਦਿਆਂ ਦੇਖ ਲਿਆ ਤਾਂ ਗੁੱਸੇ ਨਾਲ ਲਾਲ ਪੀਲਾ ਹੋ ਗਿਆ। ਉਹ ਕਹਿਣ ਲੱਗਿਆ ਕਿ ਹੁਣ ਮੈਂ ਤੇਰੀ ਸ਼ਿਕਾਇਤ ਪਾਪਾ ਨੂੰ ਲਗਾ ਕੇ ਰਹਾਂਗਾ। ਅੱਜ ਤਾਂ ਤੂੰ ਹੱਦ ਪਾਰ ਕਰ ਦਿੱਤੀ ਹੈ। ਅੱਜ ਤੱਕ ਮੇਰਾ ਜਿੰਨਾ ਵੀ ਨੁਕਸਾਨ ਹੋਇਆ ਹੈ ਉਸ ਵਿੱਚ ਤੇਰਾ ਹੀ ਹੱਥ ਹੈ, ਇਹ ਮੈਨੂੰ ਪਤਾ ਚੱਲ ਗਿਆ ਹੈ। ਉਸ ਦਿਨ ਜਦ ਸਾਹਿਲ ਦੇ ਪਾਪਾ ਘਰ ਆਏ ਤਾਂ ਉਸਨੇ ਪੂਰੀ ਸ਼ਿਕਾਇਤ ਆਪਣੇ ਪਾਪਾ ਨੂੰ ਲਗਾਈ ਸੀ ਕਿ ਇਹ ਮੇਰੇ ਨਾਲ ਇਸ ਤਰ੍ਹਾਂ ਕਰਦੀ ਹੈ। ਜਦ ਸਾਹਿਲ ਦੇ ਪਾਪਾ ਨੇ ਸਖਤੀ ਨਾਲ ਉਸ ਨੂੰ ਪੁੱਛਿਆ ਤਾਂ ਉਹ ਸਿਰ ਝੁਕਾ ਕੇ ਖੜ੍ਹੀ ਸੀ। ਇਸ ਤੋਂ ਬਾਅਦ ਤਾਂ ਸਾਹਿਲ ਦੇ ਪਾਪਾ ਨੇ ਦੋਨੇ ਮਾਂ ਬੇਟੀ ਦੀ ਬਹੁਤ ਬੇਇੱਜ਼ਤੀ ਕੀਤੀ ਸੀ ਕਿ ਜੇ ਦੁਬਾਰਾ ਤੁਸੀਂ ਮੇਰੇ ਬੇਟੇ ਨੂੰ ਤੰਗ ਕੀਤਾ ਤਾਂ ਦੇਖਿਓ ਮੈਂ ਤੁਹਾਡਾ ਕੀ ਹਾਲ ਕਰਾਂਗਾ। ਇੱਕ ਸਕਿੰਟ ਨਹੀਂ ਲੱਗੇਗਾ ਮੈਨੂੰ ਤੇਰੀ ਮਾਂ ਨਾਲ ਰਿਸ਼ਤਾ ਖਤਮ ਕਰਨ ਲੱਗੇ ਤੇ ਧੱਕੇ ਦੇ ਕੇ ਇਸ ਘਰ ਵਿੱਚੋਂ ਕੱਢਣ ਨੂੰ। ਤੁਸੀਂ ਨਹੀਂ ਜਾਣਦੀਆਂ ਕਿ ਮੇਰੀ ਸਾਰੀ ਜਾਇਦਾਦ, ਮੇਰੀ ਸਾਰੀ ਦੌਲਤ ਮੇਰੇ ਬੇਟੇ ਸਾਹਿਲ ਦੀ ਹੈ। ਜੇ ਦੁਬਾਰਾ ਮੈਨੂੰ ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਮਿਲੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਉਸ ਵਕਤ ਤਾਂ ਸਾਹਿਲ ਆਪਣੇ ਕਮਰੇ ਵਿੱਚ ਚਲਾ ਗਿਆ ਸੀ। ਮੋਨਿਕਾ ਤੇ ਉਸ ਦੀ ਮਾਂ ਵੀ ਆਪਣੇ ਕਮਰੇ ਵਿੱਚ ਚਲੀ ਗਈਆਂ ਸਨ, ਪਰ ਕੁਝ ਦੇਰ ਬਾਅਦ ਉਹ ਦੋਨੇ ਆਪਣੇ ਕਮਰੇ ਵਿੱਚੋਂ ਨਿਕਲੀਆਂ ਤੇ ਦੋਨੇ ਹੀ ਰੋ ਰਹੀਆਂ ਸਨ। ਰੋਂਦੇ ਹੋਏ ਉਹ ਦੋਨੇ ਸਾਹਿਲ ਦੇ ਕੋਲ ਗਈਆਂ ਤੇ ਉਸ ਦੇ ਪੈਰਾਂ ਵਿੱਚ ਡਿੱਗ ਕੇ ਉਸ ਤੋਂ ਮਾਫ਼ੀ ਮੰਗਣ ਲੱਗੀਆਂ ਕਿ ਸਾਨੂੰ ਮਾਫ਼ ਕਰ ਦੇ, ਅਸੀਂ ਤੇਰੇ ਨਾਲ ਬਹੁਤ ਗਲਤ ਕੀਤਾ ਹੈ। ਜੇ ਤੂੰ ਕਹੇਂਗਾ ਤਾਂ ਮੈਂ ਇਸ ਨੂੰ ਹੋਸਟਲ ਭੇਜ ਦੇਵਾਂਗੀ। ਆਪਣੀ ਸੌਤੇਲੀ ਮਾਂ ਤੇ ਮੋਨਿਕਾ ਨੂੰ ਆਪਣੇ ਪੈਰਾਂ ਵਿੱਚ ਡਿੱਗਾ ਦੇਖ ਕੇ ਤਾਂ ਸਾਹਿਲ ਪਿੱਛੇ ਹਟ ਗਿਆ ਸੀ ਤੇ ਉਹਨਾਂ ਨੂੰ ਉਠਾ ਕੇ ਕਹਿਣ ਲੱਗਿਆ ਕਿ ਤੁਸੀਂ ਇਹ ਸਭ ਕੁਝ ਨਾ ਕਰੋ, ਮੈਂ ਤੁਹਾਡੀ ਦਿਲ ਤੋਂ ਇੱਜ਼ਤ ਕਰਦਾ ਹਾਂ, ਬਸ ਮੇਰੇ ਮਾਮਲਿਆਂ ਵਿੱਚ ਦਖਲ ਨਾ ਦਿਆ ਕਰੋ, ਮੈਨੂੰ ਚੰਗਾ ਨਹੀਂ ਲੱਗਦਾ। ਖੇਲਣਾ ਤੇ ਮਜ਼ਾਕ ਕਰਨਾ ਆਪਣੀ ਜਗ੍ਹਾ ਹੈ, ਪਰ ਮੇਰਾ ਨੁਕਸਾਨ ਕਰਕੇ ਪਤਾ ਨਹੀਂ ਮੋਨਿਕਾ ਨੂੰ ਕੀ ਸਕੂਨ ਮਿਲਦਾ ਹੈ। ਖੈਰ, ਉਸ ਦਿਨ ਤਾਂ ਸਾਹਿਲ ਨੇ ਉਹਨਾਂ ਨੂੰ ਮਾਫ਼ ਕਰ ਦਿੱਤਾ ਸੀ। ਇਸ ਤੋਂ ਬਾਅਦ ਮੋਨਿਕਾ ਦਾ ਵਿਵਹਾਰ ਵੀ ਸਾਹਿਲ ਨਾਲ ਠੀਕ ਹੋ ਗਿਆ ਸੀ। ਸੌਤੇਲੀ ਮਾਂ ਵੀ ਹੁਣ ਉਸ ਦਾ ਖਿਆਲ ਰੱਖਣ ਲੱਗੀ ਸੀ। ਇਸ ਤਰ੍ਹਾਂ ਆਪਣੀ ਸੌਤੇਲੀ ਮਾਂ ਤੇ ਸੌਤੇਲੀ ਭੈਣ ਦੇ ਵਿਵਹਾਰ ਵਿੱਚ ਇੱਕਦਮ ਬਦਲਾਅ ਦੇਖ ਕੇ ਸਾਹਿਲ ਨੂੰ ਕੁਝ ਦਾਲ ਵਿੱਚ ਕਾਲਾ ਜ਼ਰੂਰ ਲੱਗਿਆ ਸੀ ਕਿ ਇਹ ਇੱਕਦਮ ਇਸ ਤਰ੍ਹਾਂ ਕਿਵੇਂ ਬਦਲ ਸਕਦੀਆਂ ਹਨ।
ਕੁਝ ਹਫ਼ਤੇ ਇਸ ਤਰ੍ਹਾਂ ਹੀ ਗੁਜ਼ਰ ਗਏ। ਘਰ ਵਿੱਚ ਸਕੂਨ ਸੀ ਤਾਂ ਸਾਹਿਲ ਦੇ ਪਾਪਾ ਵੀ ਖੁਸ਼ ਹੋ ਗਏ। ਆਪਣੀ ਪਤਨੀ ਤੇ ਸੌਤੇਲੀ ਬੇਟੀ ਦੇ ਨਾਲ ਉਹਨਾਂ ਦਾ ਵਿਵਹਾਰ ਠੀਕ ਹੋ ਗਿਆ ਸੀ। ਉਹ ਜਿਹੜੀ ਚੀਜ਼ ਸਾਹਿਲ ਲਈ ਲੈ ਕੇ ਆਉਂਦੇ, ਮੋਨਿਕਾ ਲਈ ਵੀ ਲੈ ਕੇ ਆਉਂਦੇ ਸਨ। ਪਰ ਇਹ ਗੱਲ ਮੋਨਿਕਾ ਤੇ ਉਸ ਦੀ ਮਾਂ ਦੇ ਦਿਲ ਵਿੱਚ ਖੜਕਣ ਲੱਗੀ ਸੀ ਕਿ ਸਾਰੀ ਜਾਇਦਾਦ ਦਾ ਮਾਲਿਕ ਸਾਹਿਲ ਹੋਵੇਗਾ, ਬਸ ਕੋਈ ਅਜਿਹਾ ਤਰੀਕਾ ਮਿਲ ਜਾਵੇ ਜਿਸ ਨਾਲ ਮੋਨਿਕਾ ਦਾ ਵੀ ਇਸ ਜਾਇਦਾਦ ਵਿੱਚੋਂ ਹਿੱਸਾ ਨਿਕਲ ਆਵੇ। ਕੁਝ ਨਾ ਕੁਝ ਤਾਂ ਉਹਨਾਂ ਦੇ ਹੱਥ ਵੀ ਜ਼ਰੂਰ ਆਉਣਾ ਚਾਹੀਦਾ ਸੀ, ਕਿਉਂਕਿ ਆਖਿਰ ਉਹ ਵੀ ਤਾਂ ਇਸੇ ਘਰ ਵਿੱਚ ਰਹਿੰਦੀ ਸੀ, ਇੰਨੇ ਵੱਡੇ ਕਾਰੋਬਾਰੀ ਦੀ ਪਤਨੀ ਸੀ। ਭਾਵੇਂ ਮੋਨਿਕਾ ਦੀ ਉਮਰ ਘੱਟ ਸੀ, ਪਰ ਲਾਲਚਪਣ ਵਿੱਚ ਉਹ ਆਪਣੀ ਮਾਂ 'ਤੇ ਗਈ ਸੀ। ਚੰਗਾ ਖਾਣਾ-ਪੀਣਾ, ਮਨਪਸੰਦ ਪਾਉਣਾ ਹੰਢਾਉਣਾ, ਹੱਥ ਵਿੱਚ ਪੈਸੇ ਹੋਣਾ ਤਾਂ ਉਸ ਦੀ ਜਿਵੇਂ ਪਹਿਲੀ ਖਾਹਿਸ਼ ਸੀ। ਫਿਰ ਮਾਂ ਬੇਟੀ ਨੇ ਜਿਹੜਾ ਖੇਲ ਰਚਾਇਆ, ਉਹ ਤਾਂ ਕਿਸੇ ਦੇ ਵਹਿਮ ਵਿੱਚ ਵੀ ਨਹੀਂ ਸੀ। ਇੱਕ ਦਿਨ ਸਾਹਿਲ ਆਪਣੇ ਕਮਰੇ ਵਿੱਚ ਬੈਠਾ ਪੜ੍ਹਾਈ ਕਰ ਰਿਹਾ ਸੀ। ਸਵੇਰੇ ਉਸ ਦਾ ਪੇਪਰ ਸੀ। ਉਹ ਬੈਠਾ ਪੜ੍ਹ ਰਿਹਾ ਸੀ ਕਿ ਉਸੇ ਵਕਤ ਉਸ ਦੀ ਸੌਤੇਲੀ ਮਾਂ ਬਦਾਮ ਕਾਜੂ ਵਾਲਾ ਦੁੱਧ ਲੈ ਕੇ ਆਈ। ਉਹ ਸਾਹਿਲ ਨੂੰ ਕਹਿਣ ਲੱਗੀ ਕਿ ਲੈ ਬੇਟਾ, ਦੁੱਧ ਪੀ ਲੈ। ਸਾਹਿਲ ਆਪਣੀ ਸੌਤੇਲੀ ਮਾਂ ਦੀਆਂ ਇੰਨੀਆਂ ਮਿਹਰਬਾਨੀਆਂ ਸਮਝ ਨਹੀਂ ਸਕਿਆ। ਕੁਝ ਉਹ ਪੜ੍ਹਾਈ ਵਿੱਚ ਬਿਜ਼ੀ ਸੀ, ਇਸ ਲਈ ਉਸਨੇ ਦੁੱਧ ਦਾ ਗਲਾਸ ਫੜਿਆ ਤੇ ਪੀ ਲਿਆ। ਦੁੱਧ ਦਾ ਗਲਾਸ ਪੀ ਕੇ ਉਸਨੇ ਸਾਈਡ ਟੇਬਲ 'ਤੇ ਰੱਖ ਦਿੱਤਾ ਤੇ ਜਦ ਵਾਪਸ ਆਪਣੀਆਂ ਨਜ਼ਰਾਂ ਕਿਤਾਬ ਵੱਲ ਕੀਤੀਆਂ ਤਾਂ ਉਸਨੂੰ ਸਭ ਕੁਝ ਧੁੰਦਲਾ-ਧੁੰਦਲਾ ਦਿਖਾਈ ਦੇਣ ਲੱਗਿਆ। ਲਿਖੇ ਹੋਏ ਸ਼ਬਦ ਦੋ-ਦੋ ਨਜ਼ਰ ਆਉਣ ਲੱਗੇ। ਕੁਝ ਦੇਰ ਬਾਅਦ ਸਾਹਿਲ ਬੇਹੋਸ਼ ਹੋ ਗਿਆ। ਉਹ ਗਹਿਰੀ ਨੀਂਦ ਵਿੱਚ ਜਾ ਚੁੱਕਿਆ ਸੀ। ਸਾਹਿਲ ਦੇ ਸੌਂਦੇ ਹੀ ਉਸ ਦੀ ਸੌਤੇਲੀ ਮਾਂ ਨੇ ਮੋਨਿਕਾ ਨੂੰ ਉਸਦੇ ਕਮਰੇ ਵਿੱਚ ਭੇਜ ਦਿੱਤਾ। ਫਿਰ ਉਸਦੇ ਕੱਪੜਿਆਂ ਨੂੰ ਫਾੜ ਦਿੱਤਾ, ਮੂੰਹ 'ਤੇ ਨਕਲੀ ਜ਼ਖ਼ਮਾਂ ਦੇ ਨਿਸ਼ਾਨ ਬਣਾਏ, ਵਾਲ ਬਿਖੇਰ ਦਿੱਤੇ, ਅੱਖਾਂ ਵਿੱਚ ਗਲਿਸਰੀਨ ਪਾ ਦਿੱਤੀ ਤਾਂ ਕਿ ਹੰਝੂ ਬਿਲਕੁਲ ਅਸਲੀ ਲੱਗਣ। ਉਹ ਖੁਦ ਗੁਆਂਢ ਵਿੱਚ ਚਲੀ ਗਈ, ਕਿਉਂਕਿ ਇਹ ਸਮਾਂ ਸਾਹਿਲ ਦੇ ਪਾਪਾ ਦੇ ਘਰ ਆਉਣ ਦਾ ਸੀ। ਜਿਵੇਂ ਹੀ ਸਾਹਿਲ ਦੇ ਪਾਪਾ ਦੀ ਘਰ ਆਉਣ ਦੀ ਆਵਾਜ਼ ਆਈ, ਗੱਡੀ ਦਾ ਹਾਰਨ ਸੁਣ ਕੇ ਸਾਹਿਲ ਦੀ ਸੌਤੇਲੀ ਮਾਂ ਵੀ ਘਰ ਪਹੁੰਚ ਗਈ। ਖੁਦ ਹੀ ਕਹਿਣ ਲੱਗੀ ਕਿ ਮੈਂ ਗੁਆਂਢ ਵਿੱਚ ਕਮਲ ਦੇ ਘਰ ਚਲੀ ਗਈ ਸੀ। ਜਿਵੇਂ ਹੀ ਦੋਨੇ ਘਰ ਵਿੱਚ ਦਾਖਲ ਹੋਏ ਤਾਂ ਮੋਨਿਕਾ ਦੇ ਰੋਣ ਦੀ ਆਵਾਜ਼ ਆ ਰਹੀ ਸੀ। ਦੋਵੇਂ ਭੱਜ ਕੇ ਸਾਹਿਲ ਦੇ ਕਮਰੇ ਵਿੱਚ ਗਏ। ਸਾਹਮਣੇ ਦਾ ਮੰਜ਼ਰ ਅਜਿਹਾ ਸੀ ਜਿਵੇਂ ਕਿ ਉਹ ਦਿਖਾਉਣਾ ਚਾਹੁੰਦੀਆਂ ਸਨ। ਸਾਹਿਲ ਸਾਹਮਣੇ ਬੈੱਡ 'ਤੇ ਬੇਹੋਸ਼ੀ ਦੀ ਹਾਲਤ ਵਿੱਚ ਸੀ ਤੇ ਮੋਨਿਕਾ ਦੇ ਫਟੇ ਕੱਪੜੇ ਤੇ ਅੱਖਾਂ ਵਿੱਚੋਂ ਵਹਿੰਦੇ ਹੰਝੂ, ਫਿਰ ਜਿਸਮ 'ਤੇ ਥਾਂ-ਥਾਂ 'ਤੇ ਜ਼ਖ਼ਮ ਇਸ ਗੱਲ ਦੀ ਚੀਖ-ਚੀਖ ਕੇ ਗਵਾਹੀ ਦੇ ਰਹੇ ਸਨ ਕਿ ਸਾਹਿਲ ਨੇ ਉਸ ਦੇ ਨਾਲ ਗਲਤ ਹਰਕਤ ਕੀਤੀ ਹੈ। ਇਹ ਸਭ ਦੇਖ ਕੇ ਉਸ ਦਾ ਬਾਪ ਅੱਗ ਬਬੂਲਾ ਹੋ ਗਿਆ। ਸੌਤੇਲੀ ਮਾਂ ਨੇ ਤਾਂ ਚੀਖਦੇ ਹੋਏ, ਰੋਂਦੇ ਹੋਏ ਆਪਣੀ ਬੇਟੀ ਨੂੰ ਗਲੇ ਨਾਲ ਲਗਾ ਲਿਆ। ਉਹ ਚੀਖ-ਚੀਖ ਕੇ ਕਹਿਣ ਲੱਗੀ ਕਿ ਤੇਰੀ ਇੰਨੀ ਹਿੰਮਤ ਕਿ ਤੂੰ ਮੇਰੀ ਬੱਚੀ ਦੀ ਇੱਜ਼ਤ ਲੁੱਟ ਲਈ। ਇਸ ਦਰਿੰਦੇ ਨੇ ਆਪਣੀ ਹੀ ਭੈਣ ਦੇ ਨਾਲ ਦਰਿੰਦਗੀ ਕੀਤੀ ਹੈ। ਇਸ ਨੂੰ ਬਿਲਕੁਲ ਵੀ ਸ਼ਰਮ ਨਹੀਂ ਆਈ। ਜਦ ਸਾਹਿਲ ਦੇ ਪਾਪਾ ਨੇ ਮੋਨਿਕਾ ਦੀ ਇਹ ਹਾਲਤ ਦੇਖੀ ਤਾਂ ਉਹ ਅੱਗ ਬਬੂਲਾ ਹੋ ਗਏ। ਉਹਨਾਂ ਨੇ ਸਾਹਿਲ ਦੇ ਮੂੰਹ 'ਤੇ ਕਿੰਨੇ ਹੀ ਥੱਪੜ ਮਾਰੇ। ਮਾਰ ਖਾ ਕੇ ਸਾਹਿਲ ਵੀ ਹੋਸ਼ ਵਿੱਚ ਆ ਗਿਆ ਸੀ। ਉਸ ਨੂੰ ਤਾਂ ਸਮਝ ਹੀ ਨਹੀਂ ਆ ਰਿਹਾ ਸੀ ਕਿ ਕੀ ਹੋ ਰਿਹਾ ਹੈ। ਜਦ ਤੱਕ ਉਸ ਨੂੰ ਅਸਲੀਅਤ ਪਤਾ ਚੱਲੀ, ਤਦ ਤੱਕ ਬਹੁਤ ਦੇਰ ਹੋ ਚੁੱਕੀ ਸੀ। ਉਹ ਰੋਣ ਲੱਗਿਆ ਤੇ ਆਪਣੇ ਬਾਪ ਦੇ ਸਾਹਮਣੇ ਹੱਥ ਜੋੜ ਕੇ ਕਹਿਣ ਲੱਗਿਆ ਕਿ ਮੈਂ ਕੁਝ ਨਹੀਂ ਕੀਤਾ, ਮੈਂ ਤਾਂ ਬਿਸਤਰ 'ਤੇ ਪਿਆ ਸੌਂ ਰਿਹਾ ਸੀ, ਕੀ ਹੋਇਆ ਕੀ ਨਹੀਂ ਮੈਨੂੰ ਕੁਝ ਨਹੀਂ ਪਤਾ। ਜ਼ਰੂਰ ਇਹ ਮੋਨਿਕਾ ਦੀ ਕੋਈ ਸਾਜ਼ਿਸ਼ ਹੈ, ਤੁਸੀਂ ਜਾਣਦੇ ਤਾਂ ਹੋ ਕਿ ਇਹ ਮੈਨੂੰ ਘਰ ਵਿੱਚ ਬਰਦਾਸ਼ਤ ਨਹੀਂ ਕਰਦੀ, ਇਹ ਦੋਨੇ ਤੁਹਾਨੂੰ ਮੇਰੇ ਖਿਲਾਫ ਭੜਕਾ ਰਹੀਆਂ ਹਨ। ਪਰ ਸਾਹਿਲ ਦੇ ਮੂੰਹ 'ਤੇ ਅਜਿਹਾ ਥੱਪੜ ਵੱਜਿਆ ਕਿ ਉਸ ਦੇ ਨੱਕ ਵਿੱਚੋਂ ਵੀ ਖੂਨ ਵਹਿਣ ਲੱਗਿਆ ਸੀ। ਆਪਣੇ ਬੇਟੇ ਦੀ ਗਲਤੀ 'ਤੇ ਪਰਦਾ ਪਾਉਣ ਦੀ ਜਗ੍ਹਾ ਸਾਹਿਲ ਦੇ ਪਾਪਾ ਨੇ ਤੁਰੰਤ ਪੁਲਿਸ ਨੂੰ ਫੋਨ ਕਰ ਦਿੱਤਾ ਤੇ ਰੇਪ ਕੇਸ ਵਿੱਚ ਉਸ ਨੂੰ ਅੰਦਰ ਕਰਵਾ ਦਿੱਤਾ ਗਿਆ। ਉਹ ਹੈਰਾਨੀ ਨਾਲ ਆਪਣੇ ਬਾਪ ਨੂੰ ਦੇਖ ਰਿਹਾ ਸੀ। ਉਸ ਨੇ ਆਪਣੀ ਮਾਂ ਤੱਕ ਦੀ ਸਹੁੰ ਖਾ ਲਈ ਸੀ, ਪਰ ਮਾਂ ਦੀ ਸਹੁੰ ਖਾਣ 'ਤੇ ਵੀ ਉਸ ਨੂੰ ਥੱਪੜ ਹੀ ਪਿਆ ਸੀ। ਪੁਲਿਸ ਉਸ ਨੂੰ ਫੜ ਕੇ ਲੈ ਜਾ ਚੁੱਕੀ ਸੀ। ਮਾਮਲਾ ਅਦਾਲਤ ਤੱਕ ਪਹੁੰਚ ਗਿਆ ਸੀ। ਲੋਕਾਂ ਦਾ ਕਹਿਣਾ ਸੀ ਕਿ ਜਦ ਉਸ ਦਾ ਸਗਾ ਬਾਪ ਉਸ ਦੇ ਖਿਲਾਫ ਹੈ ਤਾਂ ਜ਼ਾਹਰ ਜਿਹੀ ਗੱਲ ਹੈ ਕਿ ਬੇਟਾ ਸੱਚਮੁੱਚ ਹੀ ਗੁਨਾਹਗਾਰ ਹੋਵੇਗਾ। ਸਭ ਦੀ ਹਮਦਰਦੀ ਮੋਨਿਕਾ ਦੇ ਨਾਲ ਸੀ ਤੇ ਸਾਹਿਲ ਕਸੂਰਵਾਰ ਖੜ੍ਹਾ ਸੀ। ਸਭ ਲੋਕ ਕਹਿ ਰਹੇ ਸਨ ਕਿ ਇਸ ਨੂੰ ਹੁਣ ਸਜ਼ਾ-ਏ-ਮੌਤ ਸੁਣਾਈ ਜਾਵੇਗੀ। ਸਜ਼ਾ-ਏ-ਮੌਤ ਦਾ ਸੁਣ ਕੇ ਸਾਹਿਲ ਦੀ ਰੂਹ ਕੰਬ ਗਈ ਸੀ। ਉਹ ਭੱਜ ਕੇ ਆਪਣੇ ਪਾਪਾ ਦੇ ਕੋਲ ਗਿਆ। ਸਭ ਲੋਕ ਉਸ ਨੂੰ ਮੁੜ-ਮੁੜ ਕੇ ਦੇਖ ਰਹੇ ਸਨ। ਉਹ ਆਪਣੇ ਬਾਪ ਦੇ ਪੈਰਾਂ ਵਿੱਚ ਡਿੱਗ ਪਿਆ। ਉਹ ਰੋ-ਰੋ ਕੇ ਕਹਿ ਰਿਹਾ ਸੀ ਕਿ ਪਾਪਾ, ਮੈਂ ਅਜਿਹਾ ਕੁਝ ਨਹੀਂ ਕੀਤਾ, ਮੈਨੂੰ ਬਚਾ ਲਓ, ਮੈਂ ਮਰਨਾ ਨਹੀਂ ਚਾਹੁੰਦਾ। ਤੁਸੀਂ ਤਾਂ ਮੈਨੂੰ ਡਾਕਟਰ ਬਣਾਉਣਾ ਚਾਹੁੰਦੇ ਸੀ ਨਾ? ਮਾਂ ਵੀ ਇਹੀ ਚਾਹੁੰਦੀ ਸੀ ਕਿ ਮੈਂ ਇੱਕ ਵੱਡਾ ਆਦਮੀ ਬਣਾਂ। ਤੁਸੀਂ ਮੈਨੂੰ ਮਰਨ ਕਿਵੇਂ ਦੇ ਸਕਦੇ ਹੋ? ਮੈਨੂੰ ਬਹੁਤ ਡਰ ਲੱਗ ਰਿਹਾ ਹੈ, ਮੈਂ ਮਰਨਾ ਨਹੀਂ ਚਾਹੁੰਦਾ। ਮੈਂ ਜਿਊਣਾ ਚਾਹੁੰਦਾ ਹਾਂ, ਤੁਹਾਡੇ ਨਾਲ ਰਹਿਣਾ ਚਾਹੁੰਦਾ ਹਾਂ। ਤੁਸੀਂ ਮੇਰਾ ਯਕੀਨ ਕਿਉਂ ਨਹੀਂ ਕਰਦੇ? ਪਲੀਜ਼ ਮੇਰਾ ਯਕੀਨ ਕਰੋ। ਪਰ ਉਸ ਦਾ ਬਾਪ ਉਸ ਨੂੰ ਧੁਤਕਾਰ ਕੇ ਉੱਥੋਂ ਜਾ ਚੁੱਕਿਆ ਸੀ ਕਿ ਨਹੀਂ, ਇਸ ਤਰ੍ਹਾਂ ਇੱਕ ਕੁੜੀ ਦੇ ਨਾਲ ਨਾਇਨਸਾਫ਼ੀ ਹੋ ਜਾਵੇਗੀ। ਪੁਲਿਸ ਉਸ ਨੂੰ ਫੜ ਕੇ ਬੱਚਿਆਂ ਦੀ ਜੇਲ੍ਹ ਵਿੱਚ ਲੈ ਜਾ ਚੁੱਕੀ ਸੀ। ਠੀਕ 15 ਦਿਨਾਂ ਬਾਅਦ ਉਸ ਨੂੰ ਫਾਂਸੀ ਹੋਣੀ ਸੀ। 2 ਦਿਨ ਤਾਂ ਉਸ ਨੂੰ ਖਾਣ ਲਈ ਵੀ ਕੁਝ ਨਹੀਂ ਦਿੱਤਾ ਗਿਆ ਸੀ। ਉਸ ਨੂੰ ਬਹੁਤ ਮਾਰਿਆ ਗਿਆ। ਉਸ ਦੇ ਬਿਆਨ ਲਏ ਗਏ, ਬਹੁਤ ਟੌਰਚਰ ਕੀਤਾ ਗਿਆ। ਹਾਲਾਂਕਿ ਭਾਰਤ ਵਿੱਚ ਇਹ ਕਾਨੂੰਨ ਹੈ ਕਿ ਬੱਚਿਆਂ ਲਈ ਅਲੱਗ ਜੇਲ੍ਹ ਬਣਾਈ ਜਾਵੇਗੀ, ਉਹਨਾਂ 'ਤੇ ਕਿਸੇ ਵੀ ਤਰ੍ਹਾਂ ਦਾ ਕੋਈ ਜ਼ੁਲਮ ਨਹੀਂ ਕੀਤਾ ਜਾਵੇਗਾ ਤੇ ਉਹਨਾਂ ਨੂੰ ਜੇਲ੍ਹ ਵਿੱਚ ਪੜ੍ਹਾਇਆ ਲਿਖਾਇਆ ਜਾਵੇਗਾ, ਉਹਨਾਂ ਦੀ ਚੰਗੀ ਪਰਵਰਿਸ਼ ਕੀਤੀ ਜਾਵੇਗੀ ਤੇ ਉਹਨਾਂ ਨੂੰ ਚੰਗਾ ਇਨਸਾਨ ਬਣਾਉਣ ਦੇ ਲਈ ਕੋਸ਼ਿਸ਼ ਕੀਤੀ ਜਾਵੇਗੀ। ਪਰ ਸਾਹਿਲ ਦੇ ਨਾਲ ਅਜਿਹਾ ਕੁਝ ਵੀ ਨਹੀਂ ਹੋਇਆ ਸੀ। ਉਸ ਨੂੰ ਸਾਰਾ ਦਿਨ ਉੱਥੇ ਦੇ ਹੌਲਦਾਰ ਪਰੇਸ਼ਾਨ ਕਰਦੇ ਸਨ ਤੇ ਰਾਤ ਨੂੰ ਬਦਮਾਸ਼ ਮੁੰਡੇ ਉਸ ਨੂੰ ਬਹੁਤ ਪਰੇਸ਼ਾਨ ਕਰਦੇ ਸਨ। ਆਖਿਰਕਾਰ ਉਹ ਦਿਨ ਵੀ ਆ ਗਿਆ ਜਦ ਸਾਹਿਲ ਨੂੰ ਫਾਂਸੀ ਦੇ ਤਖਤੇ 'ਤੇ ਲਟਕਾਇਆ ਜਾਣਾ ਸੀ। ਇਸ ਮੌਕੇ 'ਤੇ ਨਾ ਕੇਵਲ ਮੋਨਿਕਾ ਸਗੋਂ ਉਸ ਦੀ ਮਾਂ ਤੇ ਸਾਹਿਲ ਦਾ ਬਾਪ ਵੀ ਮੌਜੂਦ ਸੀ। ਫਾਂਸੀ ਦੇ ਤਖਤੇ 'ਤੇ ਸਾਹਿਲ ਨੂੰ ਲਿਜਾਇਆ ਜਾ ਰਿਹਾ ਸੀ। ਉਸ ਨੇ ਇੱਕ ਵਾਰ ਵੀ ਪਲਟ ਕੇ ਆਪਣੇ ਬਾਪ ਨੂੰ ਨਹੀਂ ਦੇਖਿਆ ਸੀ। ਹਾਂ, ਪਰ ਇੱਕ ਨਜ਼ਰ ਮੋਨਿਕਾ 'ਤੇ ਜ਼ਰੂਰ ਪਾਈ ਸੀ। ਉਸ ਦੀਆਂ ਨਜ਼ਰਾਂ ਵਿੱਚ ਅਜਿਹਾ ਕੁਝ ਸੀ ਕਿ ਮੋਨਿਕਾ ਹੜਬੜਾਹਟ ਦੇ ਮਾਰੇ ਆਪਣੀਆਂ ਨਜ਼ਰਾਂ ਚੁਰਾਉਣ ਲਈ ਮਜਬੂਰ ਹੋ ਗਈ ਸੀ।
ਸੀ।
ਸਾਰੀ ਫਾਰਮੈਲਿਟੀ ਪੂਰੀ ਕਰਨ ਤੋਂ ਬਾਅਦ ਸਾਹਿਲ ਨੂੰ ਫਾਂਸੀ ਦੇ ਤਖਤੇ ਕੋਲ ਲਿਜਾਇਆ ਗਿਆ। ਸਭ ਨੂੰ ਲੱਗਦਾ ਸੀ ਕਿ ਇਸ ਦੇ ਚਿਹਰੇ 'ਤੇ ਮੌਤ ਦਾ ਡਰ ਹੋਵੇਗਾ, ਪਰ ਉਸ ਦੇ ਚਿਹਰੇ 'ਤੇ ਇੱਕ ਮੁਸਕਰਾਹਟ ਸੀ। ਮੁਸਕਰਾ ਕੇ ਉਸ ਨੇ ਆਪਣੀ ਸੌਤੇਲੀ ਭੈਣ ਤੇ ਮਾਂ ਨੂੰ ਦੇਖਿਆ ਸੀ। ਉਸ ਦੀਆਂ ਨਜ਼ਰਾਂ ਅਜੀਬ ਕਿਸਮ ਦੀਆਂ ਸੀ। ਦੋਨੇ ਹੀ ਮਾਂ ਬੇਟੀ ਘਬਰਾ ਕੇ ਇੱਕ ਦੂਜੇ ਵੱਲ ਦੇਖਣ ਲੱਗੀਆਂ। ਉਹਨਾਂ ਨੇ ਸੋਚ ਕੇ ਰੱਖਿਆ ਸੀ ਕਿ ਅੱਜ ਦਾ ਦਿਨ ਉਹਨਾਂ ਲਈ ਬਹੁਤ ਵੱਡਾ ਦਿਨ ਹੈ, ਕਿਉਂਕਿ ਸਾਰੀ ਜਾਇਦਾਦ ਹੁਣ ਸੌਤੇਲੀ ਮਾਂ ਤੇ ਉਸ ਦੀ ਬੇਟੀ ਦੇ ਹੱਥ ਲੱਗਣ ਵਾਲੀ ਸੀ। ਜਿਵੇਂ ਹੀ ਗਲੇ ਵਿੱਚ ਰੱਸੀ ਪਾ ਕੇ ਸਾਹਿਲ ਨੂੰ ਲਟਕਾਇਆ ਜਾਣ ਲੱਗਾ ਕਿ ਉਸੇ ਵਕਤ ਇੱਕ ਔਰਤ ਚਿੱਲਾਉਂਦੇ ਹੋਏ ਫਾਂਸੀ ਘਾਟ ਵਿੱਚ ਦਾਖਲ ਹੋਈ। ਉਹ ਕਹਿਣ ਲੱਗੀ ਕਿ ਸਾਹਿਲ ਬੇਟੇ ਨੂੰ ਛੱਡ ਦਿਓ, ਇਹ ਬੇਕਸੂਰ ਹੈ, ਇਸ ਨੂੰ ਕੁਝ ਨਾ ਕਹੋ, ਝੂਠ ਬੋਲਣ ਵਾਲਿਆਂ ਨੂੰ ਪਰਮਾਤਮਾ ਕਦੇ ਮਾਫ਼ ਨਹੀਂ ਕਰੇਗਾ, ਜਿਨ੍ਹਾਂ ਨੇ ਮਾਸੂਮ ਬੱਚੇ 'ਤੇ ਇਲਜ਼ਾਮ ਲਗਾਇਆ। ਹਰ ਕੋਈ ਪਲਟ ਕੇ ਉਸ ਔਰਤ ਵੱਲ ਦੇਖਣ ਲੱਗਿਆ ਸੀ। ਉਸ ਦੀ ਆਵਾਜ਼ ਸੁਣ ਕੇ ਤਾਂ ਮੋਨਿਕਾ ਤੇ ਉਸ ਦੀ ਮਾਂ ਦੇ ਚਿਹਰੇ ਦੀਆਂ ਹਵਾਈਆਂ ਉੱਡ ਗਈਆਂ ਸਨ। ਉਹ ਰੋਂਦੇ ਹੋਏ ਅੱਗੇ ਵਧੀ। ਉਸ ਦੀ ਉਮਰ 50 ਤੋਂ 55 ਸਾਲ ਦੇ ਵਿਚਕਾਰ ਸੀ। ਉਹ ਔਰਤ ਸਾਹਿਲ ਦੇ ਘਰ ਕੰਮ ਕਰਦੀ ਸੀ, ਉਹਨਾਂ ਦੇ ਘਰ ਦੀ ਖਾਸ ਨੌਕਰਾਣੀ ਸੀ। ਉਸ ਨੇ ਸਭ ਦੇ ਸਾਹਮਣੇ ਜਿਹੜੀ ਗੱਲ ਦੱਸੀ, ਉਸ ਨੇ ਤਾਂ ਕਹਾਣੀ ਦਾ ਸਾਰਾ ਰੁੱਖ ਹੀ ਮੋੜ ਦਿੱਤਾ ਸੀ। ਉਹ ਕਹਿਣ ਲੱਗੀ ਕਿ ਸਾਹਿਲ ਦਾ ਕੋਈ ਕਸੂਰ ਨਹੀਂ ਹੈ, ਇਹ ਤਾਂ ਬੇਕਸੂਰ ਤੇ ਮਾਸੂਮ ਬੱਚਾ ਹੈ। ਸਾਰਾ ਕਸੂਰ ਸਾਹਿਲ ਦੀ ਸੌਤੇਲੀ ਮਾਂ ਤੇ ਉਸ ਦੀ ਬੇਟੀ ਦਾ ਹੈ। ਇਹ ਸਾਹਿਲ ਨੂੰ ਬਹੁਤ ਤੰਗ ਕਰਦੀਆਂ ਸਨ। ਇੱਥੋਂ ਤੱਕ ਕਿ ਸਾਹਿਲ ਦੇ ਦੁੱਧ ਦੇ ਗਿਲਾਸ ਵਿੱਚ ਨੀਂਦ ਦੀ ਦਵਾਈ ਮਿਲਾਉਣ ਤੋਂ ਲੈ ਕੇ ਕਮਰੇ ਵਿੱਚ ਆਪਣੀ ਹੀ ਬੇਟੀ ਦੇ ਕੱਪੜੇ ਫਾੜ ਕੇ ਭੇਜਣ ਤੱਕ। ਸਾਰਾ ਕਰਿਆ ਕਰਾਇਆ ਤਾਂ ਇਸ ਦੀ ਸੌਤੇਲੀ ਮਾਂ ਦਾ ਹੈ। ਇਹ ਸਭ ਕੁਝ ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਸੀ, ਪਰ ਇਸ ਖਤਰਨਾਕ ਔਰਤ ਦੇ ਡਰ ਤੋਂ ਮੈਂ ਕੁਝ ਨਾ ਬੋਲ ਸਕੀ। ਪਰ ਮੇਰੀ ਅੰਤਰ-ਆਤਮਾ ਨੇ ਮੈਨੂੰ ਚੈਨ ਨਾ ਲੈਣ ਦਿੱਤਾ ਕਿ ਮੇਰੀ ਇੱਕ ਗਵਾਹੀ ਨਾ ਦੇਣ ਦੀ ਵਜ੍ਹਾ ਕਰਕੇ ਕਿਸੇ ਮਾਸੂਮ ਨੂੰ ਫਾਂਸੀ ਹੋ ਜਾਵੇਗੀ। ਪਰਮਾਤਮਾ ਮੈਨੂੰ ਕਦੇ ਮਾਫ਼ ਨਹੀਂ ਕਰੇਗਾ। ਬਸ ਮੈਂ ਹੋਰ ਚੁੱਪ ਨਾ ਰਹਿ ਸਕੀ ਤੇ ਇੱਥੇ ਆ ਗਈ। ਸੱਚਾਈ ਪਤਾ ਚੱਲਣ ਦੀ ਦੇਰ ਸੀ ਕਿ ਸੌਤੇਲੀ ਮਾਂ ਤੇ ਉਸ ਦੀ ਬੇਟੀ ਕਹਿਣ ਲੱਗੀਆਂ ਕਿ ਇਹ ਝੂਠ ਬੋਲ ਰਹੀ ਹੈ, ਅਜਿਹਾ ਕੁਝ ਨਹੀਂ ਹੈ। ਪਰ ਸੱਚਾਈ ਸਭ ਦੇ ਸਾਹਮਣੇ ਆ ਚੁੱਕੀ ਸੀ। ਸਾਹਿਲ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਗਿਆ ਸੀ, ਜਦ ਕਿ ਦੋਨੇ ਮਾਂ ਬੇਟੀ ਨੂੰ ਝੂਠੇ ਇਲਜ਼ਾਮ ਲਗਾਉਣ ਦੇ ਦੋਸ਼ ਵਿੱਚ ਉੱਥੇ ਹੀ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ। ਸਾਹਿਲ ਦੇ ਬਾਪ ਨੇ ਉਸ ਔਰਤ ਨੂੰ ਤਲਾਕ ਦੇ ਦਿੱਤਾ ਸੀ। ਸਾਹਿਲ ਦਾ ਬਾਪ ਬਹੁਤ ਸ਼ਰਮਿੰਦਾ ਸੀ, ਕਿਉਂਕਿ ਕੱਲ੍ਹ ਦੀ ਆਈ ਔਰਤ ਤੇ ਉਸ ਦੀ ਬੇਟੀ ਦੇ ਖਾਤਰ ਉਸ ਨੇ ਆਪਣੇ ਬੇਟੇ ਨੂੰ ਸ਼ੱਕ ਦੀਆਂ ਨਿਗਾਹਾਂ ਨਾਲ ਦੇਖਿਆ ਸੀ। ਉਸ ਨੂੰ ਮਾਰਿਆ ਸੀ, ਇੱਥੋਂ ਤੱਕ ਕਿ ਆਪਣੇ ਸਾਹਮਣੇ ਆਪਣੇ ਬੇਟੇ ਨੂੰ ਫਾਂਸੀ ਦੇ ਤਖਤ 'ਤੇ ਲਟਕਾਉਣ ਵਾਲਾ ਸੀ। ਹੱਥ ਜੋੜ ਕੇ ਆਪਣੇ ਬੇਟੇ ਤੋਂ ਮਾਫ਼ੀ ਮੰਗਣ ਲੱਗਿਆ। ਸਾਹਿਲ ਨੇ ਆਪਣੇ ਪਾਪਾ ਦੇ ਹੱਥ ਫੜ ਲਏ। ਉਹ ਅੰਦਰੋਂ ਬਹੁਤ ਟੁੱਟ ਚੁੱਕਿਆ ਸੀ ਕਿ ਉਸ ਦਾ ਬਾਪ ਦੁਨੀਆ ਵਾਲਿਆਂ ਦੀਆਂ ਗੱਲਾਂ ਵਿੱਚ ਆ ਕੇ ਉਸ ਨੂੰ ਫਾਂਸੀ ਦੇ ਤਖਤ 'ਤੇ ਚੜ੍ਹਾਉਣ ਵਾਲਾ ਸੀ। ਇੱਕ ਲੰਬਾ ਸਮਾਂ ਲੱਗਿਆ ਸੀ ਸਾਹਿਲ ਨੂੰ ਆਪਣੇ ਬਾਪ ਦੇ ਨਾਲ ਦੁਬਾਰਾ ਆਪਣਾ ਰਿਸ਼ਤਾ ਬਿਹਤਰ ਕਰਨ ਵਿੱਚ। ਇਸ ਹਾਦਸੇ ਤੋਂ ਬਾਅਦ ਸਾਹਿਲ ਦੇ ਪਾਪਾ ਨੇ ਦੁਬਾਰਾ ਵਿਆਹ ਨਹੀਂ ਕਰਵਾਇਆ ਸੀ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, comment ਕਰਕੇ ਜ਼ਰੂਰ ਦੱਸਿਓ ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।